A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵਾਰਡ ਨੰਬਰ ਤਿੰਨ ਅਤੇ ਚਾਰ ਦੇ ਵਿੱਚ ਅਸੀਂ ਕਿੱਥੇ ਖੜ੍ਹੇ ਹਾਂ, ਜਿੱਥੇ ਕਿ ਖਵਾਜਾ ਪੀਰ ਦਾ ਅਸਥਾਨ ਬਣਿਆ ਹੋਇਆ ਹੈ। ਸੋ ਇਸ ਸਥਾਨ ਤੇ ਸਾਲਾਨਾ ਜੋ ਰਾਤ ਜਗਾ ਕਰਵਾਇਆ ਜਾਂਦਾ ਹੈ, ਇਹ ਛੇਵਾਂ ਸਾਲਾਨਾ ਰਾਤ ਜਗਾ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ, ਝਲਕੀਆਂ ਦਿਖਾਉਂਦੇ ਆ ਅਤੇ ਜੋ ਪ੍ਰਬੰਧਕ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ। ਸਵਈਏ ਲੱਗੇ ਹੋਏ ਨੇ, ਉਹਦੀ ਉਹਦੀਆਂ ਵੀ ਤੁਹਾਨੂੰ ਝਲਕੀਆਂ ਦਿਖਾਉਂਦੇ ਆ ਤੇ ਆਓ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਆ ਤੇ ਗੱਲਬਾਤ ਵੀ ਕਰਦੇ ਆ।
ਪਰਮ ਕਮਾਇਆ, ਆਪਣੇ ਚਰਨਾਂ ਦੇ ਵਿੱਚ ਲਾਇਆ, ਦਾਤੀ ਗਲ ਨਾਲ ਲਾਉਂਦੀ, ਦਾਤੀ ਗਲ ਨਾਲ ਲਾਉਂਦੀ, ਦੇਖੋ ਮਾਂ ਤੇ ਸਿੱਟ ਕੇ ਡੋਰੀਆਂ, ਲੋਰੀਆਂ ਲੈ ਲੈ ਭਗਤਾ ਸ਼ੇਰਾਂ ਵਾਲੀ ਮਾਂ ਦੇ ਲੋਰੀਆਂ। ਮਾਵਾਂ ਨੂੰ ਲਾਡੀ ਦੇ ਕੇ, ਮਾਵਾਂ ਨੂੰ ਲਾਡੀ ਦੇ ਕੇ ਬਣਾਏ ਭੈਣਾਂ ਤੇ ਭਰਾਵਾਂ ਦੀਆਂ ਜੋੜੀਆਂ, ਲੋਰੀਆਂ ਲੈ ਲੈ ਭਗਤਾ ਸ਼ੇਰਾਂ ਵਾਲੀ ਮਾਂ ਦੇ ਵੇ ਲੋਰੀਆਂ। ਮਾਂ ਦੇ ਨਾਂ ਦੀ ਜੋਤ ਜਗਾ ਲੈ, ਇਹ ਜ਼ਿੰਦਗੀ ਮਾਂ ਦੇ ਨਾਂ ਲਿਖਵਾ ਲੈ, ਇਹ ਮਾਂ ਦੇ ਨਾਮ ਦੀ ਜੋਤ ਜਗਾ ਲੈ।
ਕੀ ਨਾਮ ਹੈ ਬੇਟਾ?
ਹਰਸ਼ਿਤਾ ਖੁਸ਼ੀ।
ਅੱਜ ਤੁਸੀਂ ਇਹ ਬਾਲਟੀਆਂ ਚੱਕੀਆਂ, ਕੀ ਕਰ ਰਹੇ ਆ?
ਵੰਡਣ ਲਈ ਬਸ।
ਲੰਗਰ ਸੇਵਾ ਕਰ ਰਹੇ ਆ।
ਸੇਵਾ। ਹਾਂ।
ਕੀ ਵਰਤਾ ਰਹੇ ਆ?
ਖੀਰ।
ਖੀਰ। ਸੋ ਤੁਹਾਨੂੰ ਇਹ ਸੇਵਾ ਕਰਕੇ ਕਿਵੇਂ ਲੱਗਦਾ?
ਬਹੁਤ ਚੰਗਾ।
ਬਹੁਤ ਚੰਗਾ ਜੀ।
ਵਧੀਆ ਲੱਗਦਾ?
ਹਾਂਜੀ।
ਅੱਛਾ, ਪਹਿਲਾਂ ਵੀ ਸੇਵਾ ਤੁਸੀਂ ਕਰਦੇ ਹੁੰਦੇ ਆ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਸਤਿੰਦਰ।
ਅੱਛਾ, ਪਹਿਲਾਂ ਵੀ ਤੁਸੀਂ ਸੇਵਾ ਕਰਦੇ ਹੁੰਦੇ ਆ?
ਹਾਂਜੀ।
ਕਿੱਥੇ ਕਰਦੇ ਹੁੰਦੇ ਆ?
ਉਰੇ ਆ ਜੀ।
ਇੱਥੇ ਹੀ ਕਰਦੇ ਹੁੰਦੇ ਆ।
ਹਾਂਜੀ।
ਅੱਛਾ, ਵੈਸੇ ਵੀ ਮੰਦਿਰ 'ਚ ਜਾ ਕੇ ਕੋਈ ਕਰਦੇ ਹੁੰਦੇ ਸੇਵਾ ਸੁਵਾ?
ਹਾਂਜੀ।
ਅੱਛਾ, ਜਿੱਥੇ ਕੋਈ ਪ੍ਰੋਗਰਾਮ ਲੰਗਰ ਹੁੰਦਾ ਕਰਦੇ ਆ?
ਹਾਂਜੀ। ਉੱਥੇ ਵੀ ਕਰਦੇ ਆ ਜੀ।
ਅੱਛਾ, ਤੇ ਤੁਸੀਂ ਵੀ ਕਿਆ ਕਰ ਰਹੇ ਅੱਜ?
ਹਾਂਜੀ।
ਅਸੀਂ ਰੋਟੀ ਵੰਡ ਰਹੇ ਜੀ।
ਤੁਸੀਂ ਪ੍ਰਸ਼ਾਦਾ ਵੰਡ ਰਹੇ ਆ।
ਯੈਸ।
ਹਾਂਜੀ।
ਅੱਛਾ, ਕਿਵੇਂ ਲੱਗਦਾ ਤੁਹਾਨੂੰ ਸੇਵਾ ਕਰਕੇ?
ਬਹੁਤ ਅੱਛਾ ਲੱਗਦਾ ਹੈ।
ਅੱਛਾ ਲੱਗਦਾ?
ਹਾਂਜੀ।
ਅੱਛਾ, ਕਦੇ ਕੁ ਲੱਗੇ ਹੋਏ ਸੇਵਾ ਕਰਨ ਤੁਸੀਂ?
ਕਾਫੀ ਦੇਰ ਦੇ,
ਥੋੜੀ ਕੁ ਦੇਰ ਦੇ, ਕਾਫੀ ਦੇਰ ਦੇ, ਕਾਫੀ ਦੇਰ
ਹੈਂ, ਕਾਫੀ
ਕਾਫੀ ਦੇਰ ਦੇ।
ਦੇ ਲੱਗੇ।
ਦੇਰ ਹੋ ਗਈ।
ਹਾਂਜੀ।
ਅੱਛਾ, ਤੁਸੀਂ ਥੱਕੇ ਨਹੀਂ ਹੈਗੇ?
ਨਾ ਜੀ, ਸੇਵਾ ਕਰਕੇ ਕੌਣ ਥੱਕੂਗਾ?
ਇਹ ਇੰਨੀ ਭਾਰੀ ਬਾਲਟੀ ਚੱਕਦੇ ਹੋ, ਬਾਂਹ ਨਹੀਂ ਥੱਕੀ ਹੈਗੀ?
ਨਾ ਜੀ।
ਬਾਂਹ ਜਮੀ ਨਹੀਂ ਥੱਕੀ ਹੈਗੀ ਤੁਹਾਡੀ?
ਨਾ ਜੀ।
ਅੱਛਾ, ਤੁਸੀਂ ਚੌਲ ਵਰਤਾ ਰਹੇ ਹੈ?
ਹਾਂਜੀ।
ਅੱਛਾ, ਠੀਕ ਹੈ, ਬਹੁਤ ਵਧੀਆ ਗੱਲ ਹੈ, ਏਦਾਂ ਸੇਵਾ ਭਾਵਨਾ ਕਰਦੇ ਰਹੋ। ਠੀਕ ਹੈ। ਸੋ ਪੜ੍ਹਦੇ ਵੀ ਹੁੰਦੇ ਆ?
ਹਾਂਜੀ।
ਹਾਂਜੀ, ਕਿਹੜੀ ਕਲਾਸ 'ਚ ਪੜ੍ਹਦੇ?
ਪੇਪਰ ਜਾ ਰਹੇ ਮੇਰੇ ਰਾਜਪੁਰਾ ਤੇ ਆਈ ਹੋਈ ਹੈ, ਸਪੈਸ਼ਲੀ ਆਈ ਹੋਈ।
ਤੂੰ ਰਾਜਪੁਰੇ ਤੋਂ ਆ ਗਈ ਹੈ? ਅੱਛਾ, ਰਾਜਪੁਰੇ ਤੋਂ ਆ ਕੇ ਕੁਰਾਲੀ ਦੇ ਵਿੱਚ ਅੱਜ ਸੇਵਾ ਕਰ ਰਹੀ ਹੈ। ਅੱਛਾ, ਬਹੁਤ ਵਧੀਆ ਗੱਲ ਹੈ। ਠੀਕ ਹੈ, ਸੋ ਪੜ੍ਹਦੇ ਵਧੀਆ ਤੁਸੀਂ?
ਹਾਂਜੀ।
ਓਕੇ, ਤੁਸੀਂ ਪੜ੍ਹਦੇ ਹੋ?
ਹਾਂਜੀ।
ਓਕੇ, ਕੋਈ ਤੁਹਾਨੂੰ ਭਜਨ ਆਉਂਦਾ ਹੈ?
ਹਾਂਜੀ।
ਸੁਣਾਓ।
सुन मेरे लड्डू गोपाला, मैया से बातें कर ले। सुन मेरे लड्डू गोपाला, मैया से बातें कर ले। प्राण से प्यारा तू लाला, मैया से बातें कर ले। सुन मेरे इतना।
ਓਕੇ, ਤੁਹਾਨੂੰ ਵੀ ਆਉਂਦਾ ਕੋਈ ਭਜਨ?
ਬੰਨੋ ਗਠੜੀ ਚਲੋ ਵਰਿੰਦਾਵਨ ਚੱਲੀਏ, ਬੰਨੋ ਗਠੜੀ ਚਲੋ ਵਰਿੰਦਾਵਨ ਚੱਲੀਏ, ਵਰਿੰਦਾਵਨ ਚੱਲੀਏ ਸਾਵਰੇ ਨੂੰ ਮਿਲੀਏ, ਵਰਿੰਦਾਵਨ ਚੱਲੀਏ ਸਾਵਰੇ ਨੂੰ ਮਿਲੀਏ, ਬੰਨੋ ਗਠੜੀ ਚਲੋ ਵਰਿੰਦਾਵਨ ਚੱਲੀਏ।
ਵਾਹ ਜੀ
ਰਾਧਾ ਲਈ ਤੁਸੀਂ ਲੈ ਲੋ ਚੁੰਨਰੀ, ਰਾਧਾ ਲਈ ਤੁਸੀਂ ਲੈ ਲੋ ਚੁੰਨਰੀ, ਸ਼ਾਮ ਸੁੰਦਰ ਲਈ ਮੱਖਣ ਮਿਸ਼ਰੀ, ਚਲੋ ਵਰਿੰਦਾਵਨ ਚੱਲੀਏ।
ਲੈ, ਤੁਹਾਡਾ ਕੀ ਨਾਂ ਹੈ?
ਵਰਿੰਦਾ ਸ਼ਰਮਾ।
ਸੋ ਤੁਸੀਂ ਸੇਵਾ ਕਰ ਰਹੇ ਹੋ, ਕੀ ਵਰਤਾ ਰਹੇ ਤੁਸੀਂ ਅੱਜ?
ਸਬਜ਼ੀ ਬਤਾ ਰਹੀ ਹਾਂ ਮੈਂ।
ਸਬਜ਼ੀ ਵਰਤਾ ਰਹੇ ਹੋ।
ਹਾਂਜੀ।
ਬਾਲਟੀ ਚੱਕ ਕੇ ਤੁਹਾਨੂੰ ਕੋਈ ਥਕਾਵਟ ਨਹੀਂ ਹੋ ਰਹੀ ਹੈਗੀ?
ਨਹੀਂ ਨਹੀਂ।
ਸੇਵਾ ਕਰਕੇ ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਹੈ, ਅਸੀਂ ਹਰੇਕ ਸਾਲ ਸੇਵਾ ਕਰਦੇ ਹਾਂ ਆਪਣੇ।
ਬਹੁਤ ਵਧੀਆ ਲੱਗਦਾ, ਹਰੇਕ ਸਾਲ ਕਰਦੇ ਆ।
ਹਾਂਜੀ।
ਇਹ ਅੱਜ ਇਹ ਕਿੰਨਵਾਂ ਇਹ ਜੋ ਭੰਡਾਰਾ ਚੱਲ ਰਿਹਾ ਹੈ?
ਛੇਵਾਂ ਰਾਤ ਜਗਾ ਇਹ।
ਛੇਵਾਂ ਰਾਤ ਜਗਾ।
ਹਾਂਜੀ।
ਠੀਕ ਹੈ, ਕਿਹੜਾ ਮਹੱਲਾ ਪੈਂਦਾ ਹੈ?
ਮਹੱਲਾ ਫਤਿਹਪੁਰੀ ਹੈ, ਵਾਰਡ ਨੰਬਰ ਚਾਰ ਹੈ, ਕੁਰਾਲੀ ਹੈ, ਵਾਰਡ ਨੰਬਰ ਚਾਰ ਹੈ, ਫਤਿਹਪੁਰੀ ਮਹੱਲਾ ਹੈ।
ਕੁਰਾਲੀ ਦਾ ਵਾਰਡ ਨੰਬਰ ਚਾਰ ਹੈ, ਫਤਿਹਪੁਰ ਮਹੱਲਾ।
ਹਾਂਜੀ।
ਠੀਕ ਹੈ, ਤੁਸੀਂ ਹਰ ਸਾਲ ਸੇਵਾ ਕਰਦੇ ਹੋ?
ਹਾਂਜੀ।
ਠੀਕ ਹੈ, ਸੋ ਵਧੀਆ ਗੱਲ ਹੈ, ਇਦਾਂ ਹੀ ਸੇਵਾ ਕਰਦੇ ਰਹੋ। ਪੜ੍ਹਦੇ ਹੁੰਦੇ ਆ?
ਹਾਂਜੀ।
ਕਿਹੜੀ ਕਲਾਸ ਚ?
ਟੈਂਥ ਕਲਾਸ 'ਚ ਹੈ।
ਓਕੇ, ਸੋ thank you, ਮਿਹਰਬਾਨੀ, ਸੇਵਾ ਵੀ ਕਰਦੇ ਰਹੋ ਤੇ ਪੜ੍ਹਦੇ ਵੀ ਰਹੋ।
ਠੀਕ ਹੈ ਜੀ, thank you ਜੀ।
ਦੇਵੀ ਤਰਲੋਕਪੁਰ ਵਾਲੀ, ਮਾਂ ਮੇਰੀ ਬਾਲਾ ਸੁੰਦਰੀ, ਮਾਂ ਸ਼ਾਰਦਾ ਮਈਆ। ਭਾਈ ਜ਼ੋਰ ਸੇ ਬੋਲੋ, ਭਾਈ ਮੈਨੂੰ ਨਹੀਂ ਸੁਣਿਆ, ਜਰਾ ਜ਼ੋਰ ਲਗਾ ਦੋ। ਹੇ ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ।
ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਉੱਚੇ ਪਰਬਤ ਤੇ ਰਾਣੀ ਮਾਂ ਨੇ ਦਰਬਾਰ ਸਜਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਜ਼ੋਰ ਸੇ ਬੋਲੋ ਜੀ ਮਾਤਾ ਦੀ, ਸਾਰੇ ਬੋਲੋ, ਮਾਤਾ ਭੈਣਾਂ ਬੋਲਣ, ਮੇਰੇ ਵੀਰ ਵੀ ਬੋਲਣ। ਬਈ ਰਾਣੀ ਆ ਗਈ, ਉਹ ਮਾਂ ਸ਼ੇਰ ਸਵਾਰੀ, ਉਹ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਉਹ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਉੱਚੇ ਪਰਬਤ ਤੇ ਰਾਣੀ ਮਾਂ ਨੇ ਦਰਬਾਰ ਸਜਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। ਚਲੋ ਬੁਲਾਵਾ ਆਇਆ ਹੈ, ਮਾਤਾ ਰਾਣੀ ਨੇ ਬੁਲਾਇਆ ਹੈ। सामने आओगे या आज भी पर्दा होगा, सामने आओगे या आज भी पर्दा होगा। रोज ऐसा ऐसा मेरे मीरा, रोज ऐसा अगर होगा तो कैसा होगा।
मैंने बाबा को बुलाया है वो आता होगा, मैंने बाबा को बुलाया है वो आता होगा, वो आता होगा, वो आता होगा, वो
ਹਾਂਜੀ ਭਗਤ ਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਸਾਹਿਲ ਜੀ।
ਜੀ, ਸੋ ਅੱਜ ਇਹ ਰਾਤ ਜਗਾ ਕਰਵਾਇਆ ਜਾ ਰਿਹਾ ਹੈ, ਕਿਸ ਬੇਸ ਤੇ ਕਰਵਾਇਆ ਜਾ ਰਿਹਾ ਹੈ ਤੇ ਕਿੰਨਵਾਂ ਹੈ ਤੁਹਾਡਾ ਰਾਤ ਜਗਾ?
ਇਹ ਸਾਲਾਨਾ ਰਾਤ ਜਗਾ ਕਰਾਇਆ ਜਾਂਦਾ ਹੈ। ਇਹ ਛੇਵਾਂ ਰਾਤ ਜਗਾ ਹੈ। ਇਹ ਖਵਾਜਾ ਪੀਰ ਜੀ ਦੀ ਮੂਰਤੀ ਸਥਾਪਨਾ ਹੋਈ ਸੀ ਛੇ ਸਾਲ ਪਹਿਲਾਂ।
ਜੀ।
ਉਸ ਦਿਨ ਤੋਂ ਇਹ ਬਾਬਾ ਜੀ ਦੇ ਬਰਥਡੇ ਦੇ ਤੌਰ 'ਤੇ ਮਨਾਇਆ ਜਾਂਦਾ ਹੈ। ਇਸ ਦਿਨ ਭੰਡਾਰਾ ਅਤੇ ਰਾਤ ਜਗਾ ਕਰਾਇਆ ਜਾਂਦਾ ਹੈ।
ਓਕੇ
ਗੁੱਗਾ ਜਾਹਰ ਪੀਰ ਜੀ ਦਾ ਰਾਤ ਜਗਾ ਕਰਾਇਆ ਜਾਂਦਾ ਹੈ ਅਤੇ ਖਵਾਜਾ ਜੀ ਦਾ ਭੰਡਾਰਾ ਕਰਾਇਆ ਜਾਂਦਾ ਹੈ।
ਓਕੇ, ਇਹ ਕੋਈ ਕਲੱਬ ਬਣਿਆ ਹੋਇਆ ਜਾਂ ਕੋਈ ਸੰਸਥਾ ਬਣੀ ਹੋਈ ਆ?
ਇਹ ਕੋਈ ਕਲੱਬ ਨਹੀਂ ਹੈ, ਇਹ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ।
ਹਾਂਜੀ ਜੀ।
ਸਾਰੇ ਸ਼ਹਿਰ ਦਾ ਪੂਰਾ ਸਹਿਯੋਗ ਹੁੰਦਾ ਇਸ ਇਸ ਰਾਤ ਜਗਾ ਭੰਡਾਰੇ 'ਚ ਅਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਸੰਪੂਰਨ ਹੁੰਦਾ ਹੈ।
ਜੀ। ਓਕੇ, ਸੋ ਭੰਡਾਰਾ ਵੀ ਨਿਰੰਤਰ ਚੱਲ ਰਿਹਾ?
ਬਿਲਕੁਲ ਬਿਲਕੁਲ, ਬਾਬਾ ਜੀ ਦੀ ਕਿਰਪਾ ਹੈ, ਖਵਾਜਾ ਪੀਰ ਜੀ ਦੀ ਕਿਰਪਾ ਹੈ, ਗੁੱਗਾ ਜਾਹਰ ਪੀਰ ਜੀ ਦੀ ਕਿਰਪਾ ਹੈ।
ਜੀ। ਹਾਂਜੀ ਭਗਤ ਜੀ, ਆਪਣਾ ਸ਼ੁਭ ਨਾਮ?
ਯੋਗੇਸ਼ ਵਰਮਾ।
ਜੀ, ਸੋ ਵਰਮਾ ਜੀ, ਇਹ ਕਿੰਨੀ ਦੇਰ ਤੋਂ ਮਤਲਬ ਕਿ ਤੁਸੀਂ ਵੀ ਸੇਵਾ ਕਰ ਰਹੇ ਹੋ ਨਾਲ?
ਤਿੰਨ ਚਾਰ ਸਾਲ ਤੋਂ ਕਰ ਰਹੀ।
ਜੀ, ਛੇਵਾਂ ਰਾਤ ਜਗਾ ਇਹ ਹੈ।
ਹਾਂਜੀ।
ਓਕੇ, ਸੋ ਕੀ ਕਹੋਗੇ ਆਪਣੇ ਜੋ ਸੰਗਤ ਨੂੰ ਉਪਦੇਸ਼ ਕੀ ਦਵੋਗੇ?
ਸਾਰੇ ਮੁਹੱਲੇ ਦੇ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ।
ਜੀ।
ਹਾਂਜੀ।
ਆਪਣਾ ਸ਼ੁਭ ਨਾਮ ਜੀ?
ਅਮਿਤ ਜੋਸ਼ੀ ਹੈ ਜੀ।
ਜੀ, ਸੋ ਜੋਸ਼ੀ ਸਾਹਿਬ, ਤੁਸੀਂ ਵੀ ਹਰ ਸਾਲ ਨਿਰੰਤਰ ਇੱਥੇ ਸੇਵਾ ਕਰਦੇ ਹੋ, ਬੜੀ ਸੇਵਾ ਭਾਵਨਾ ਦੇ ਨਾਲ ਲੱਗੇ ਹੋਏ ਹੋ। ਸਹਿਯੋਗ ਹੈ ਜਿਹੜਾ, ਇਹਦੇ ਵਾਸਤੇ ਤੁਸੀਂ ਕਿਹਦਾ ਕਿਹਦਾ ਸਹਿਯੋਗ ਲੈਂਦੇ ਹੋ?
ਇਹ ਸਭ ਦੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ ਜੀ। ਸਾਰੇ ਸ਼ਹਿ ਸ਼ਹਿਰ ਵਾਸੀ ਸਹਿਯੋਗ ਦਿੰਦੇ ਆ ਜੀ ਅਤੇ ਵੱਧ ਚੜ੍ਹ ਕੇ ਮਤਲਬ ਸਾਲਾਨਾ ਇੱਥੇ ਕਰਦੇ ਹਾਂ ਜੀ।
ਜੀ, ਸੋ ਭੰਡਾਰੇ ਦੇ ਵਿੱਚ ਕਿਹੜੇ ਕਿਹੜੇ ਪਕਵਾਨ ਬਣਾਏ ਜਾਂਦੇ ਨੇ?
ਖੀਰ ਹੈ ਜੀ, ਮਟਰ ਪਨੀਰ ਹੈ ਜੀ, ਚਾਵਲ ਹੈ ਜੀ, ਰੋਟੀ ਹੈ, ਦਾਲ ਹੈ ਜੀ ਅਤੇ ਆਪਣਾ ਚਾਹ ਦੇ ਨਾਲ ਬ੍ਰੈਡ ਪਕੌੜੇ ਆ ਜੀ। ਬਾਰਾਂ ਵਜੇ
ਜੀ, ਓਕੇ।
ਚਾਹ ਨਾਲ ਹੋਣਾ ਚਾਹ।
ਸੋ ਜਿਹੜੇ ਸਵਈਏ ਲੱਗੇ ਹੋਏ ਆ, ਇਹ ਕਿੱਥੋਂ ਆਏ ਨੇ, ਕੀ ਨਾਮ ਹੈ ਇਹਨਾਂ ਦਾ?
ਕਾਠੇ ਮਾਜਰੇ ਤੋਂ, ਕਾਠੇ ਮਾਜਰੇ ਤੋਂ ਕਾਲਾ ਰਾਮ।
ਹੈ ਜੀ, ਕਾਠੇ ਮਾਜਰੇ ਤੋਂ ਕਾਲਾ ਰਾਮ ਜੀ। ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮੁਬਾਰਕਾਂ ਜੀ ਤੁਹਾਨੂੰ ਇਸ ਮਤਲਬ ਰਾਤ ਜਗ੍ਹਾ ਦੀਆਂ।
ਤੁਹਾਡਾ ਵੀ ਧੀਮਾਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡੇ ਕਹਿਣ ਨਾਲ ਇੱਕ ਵਾਰ ਹੀ ਪਹੁੰਚ ਜਾਂਦੇ ਜੀ।
ਧੀਮਾਨ ਚੈਨਲ ਦਾ।
ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂਜੀ, ਧੀਮਾਨ ਸਾਹਿਬ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
Thank you.